ਹਾਂਜੀ, ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਜਸਵੀਰ ਸਿੰਘ ਖਾਲਸਾ, ਪਿੰਡ ਬੁਰਜ, ਸ਼੍ਰੀ ਅਨੰਦਪੁਰ ਸਾਹਿਬ ਵਾਲੇ। ਅ, ਸਾਡੇ ਪਿੰਡ ਦਾ ਇੱਕ ਨਿੱਕਾ ਜਿਹਾ ਬੱਚਾ ਏ, ਬੜਾ ਹੋਣਹਾਰ ਬੱਚਾ ਏ, ਬਹੁਤ ਪਿਆਰਾ ਬੱਚਾ ਏ, ਮਿਹਨਤੀ ਬੱਚਾ ਹੈ। ਉਹਨੂੰ ਕਲਾ ਦਾ ਇੰਨਾ ਸ਼ੌਂਕ ਹੈ, ਜੇ ਤੁਸੀਂ ਉਹਨੂੰ ਆਪਣੀ ਫੋਟੋ ਦੇ ਦਿਓ ਨਾ, ਦੇਖ ਕੇ ਉਹਨੂੰ ਫੋਟੋ ਦੇ ਦਿਓ, ਉਹ ਕੁਝ ਹੀ ਸਮੇਂ ਦੇ ਵਿੱਚ ਤੁਹਾਡੀ ਫੋਟੋ ਤਿਆਰ ਕਰਕੇ ਸਕੈਚ ਦੇ ਨਾਲ ਤੁਹਾਨੂੰ ਦੇ ਦੇਗਾ। ਤੇ ਉਹ ਬੱਚੇ ਨੇ ਇੱਕ YouTube channel ਬਣਾਇਆ ਹੋਇਆ ਤੇ ਉਹ ਬੱਚਾ ਹੁਣ ਇਸ ਵਕਤ ਮੇਰੇ ਕੋਲ ਖੜਾ, ਮੈਂ ਤੁਹਾਨੂੰ ਉਹਦੀ ਫੋਟੋ ਦਿਖਾਣਾ, ਉਹ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਏਗਾ। ਤੁਸੀਂ ਸਾਰੇ ਉਹਨੂੰ ਫਤਿਹ ਜ਼ਰੂਰ ਬੁਲਾ ਦਿਓ। ਫਤਿਹ ਬੁਲਾ ਦਿਓ ਲੱਕੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਲੱਕੀ, ਕਿਹੜਾ ਚੈਨਲ ਹੈ ਆਪਣਾ?
Lucky Saini art.
Lucky Saini art YouTube ਤੇ ਆ?
ਹਾਂਜੀ।
ਅੱਛਾ, ਉਹਦੇ ਵਿੱਚ ਕਿਆ ਕਰਦਾ ਹੁੰਦਾ ਤੂੰ?
ਡਰਾਇੰਗ ਕਰਦਾ ਜੀ।
ਡਰਾਇੰਗ ਕਰ ਲੈਂਦਾ, ਬੰਦੇ ਦੀ ਫੋਟੋ ਬਣਾਉਂਦਾ ਕਹਿੰਦੇ ਐਨ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਹੁਣ ਤੂੰ ਕੀ ਕੀ ਕਹਿਣਾ ਚਾਹੁੰਦਾ ਸਾਡੇ ਫੋਲੋਅਰ ਨੂੰ, ਜਿੰਨੀ ਸਾਡੀ ਸੰਗਤ ਪਿਆਰ ਵਾਲੀ ਹੈ, ਉਹਨਾਂ ਨੂੰ ਕੀ ਕਹਿ ਦਈਏ ਬਈ ਫੋਲੋਅਰ ਫੋਲੋ ਕਰ ਲੈਣ ਤੇਰੇ ਚੈਨਲ ਨੂੰ?
ਹਾਂਜੀ।
ਸਬਸਕ੍ਰਾਈਬ ਕਰਾਉਣਾ ਕਿ ਫੋਲੋ ਕਰਾਉਣਾ?
ਸਬਸਕ੍ਰਾਈਬ।
ਸਬਸਕ੍ਰਾਈਬ। ਹਾਂਜੀ, ਇਹਦਾ ਲੱਕੀ ਸੈਣੀ ਆਰਟ ਚੈਨਲ ਹੈ ਜੀ। ਸਾਰਿਆਂ ਨੂੰ ਮੇਰੀ ਬੇਨਤੀ ਹੈ ਬਈ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੱਚੇ ਦੀ ਹੌਸਲਾ ਅਫਜ਼ਾਈ ਹੋਣੀ ਚਾਹੀਦੀ ਹੈ, ਕਰਨੀ ਚਾਹੀਦੀ ਹੈ। ਜਿਵੇਂ ਆਪਾਂ ਗੰਦ ਮੰਦ ਪਰੋਸਦੇ ਹਾਂ, ਦੇਖਦੇ ਹਾਂ ਆਪਾਂ ਬਹੁਤ ਕੁਛ ਸੋਸ਼ਲ ਮੀਡੀਆ ਦਾ, ਅੱਜ ਕੱਲ੍ਹ ਜ਼ਮਾਨਾ ਹੀ ਸੋਸ਼ਲ ਮੀਡੀਆ ਦਾ, ਤੇ ਬਹੁਤ ਲੋਕ ਗੰਦ ਮੰਦ ਕਰਦੇ ਆ, ਹੈ ਨਾ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੂੰਗਾ ਸਾਰੀ ਸੰਗਤ ਨੂੰ ਕਿ ਚੰਗੀ ਚੀਜ਼ ਨੂੰ ਸ਼ੇਅਰ ਕਰੋ, ਇਸ ਬੱਚੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਇਹਦੇ ਇੱਕ ਵਾਰ ਚੈਨਲ ਤੇ ਨਿਗਾਹ ਜ਼ਰੂਰ ਮਾਰ ਕੇ ਆਇਓ, ਲੱਕੀ ਸੈਣੀ ਆਰਟ, ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਵੀਡੀਓ ਦੇ ਮੈਂ ਇੱਕ ਬੇਨਤੀ ਕਰਨੀ ਭੁੱਲ ਗਿਆ ਸੀਗਾ ਤੁਹਾਨੂੰ। ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਕਮੈਂਟ ਬਾਕਸ ਦੇ ਵਿੱਚ ਇੱਕ ਲਿੰਕ ਪਾ ਰਹੇ ਹਾਂ ਇਸ ਬੱਚੇ ਦੇ ਚੈਨਲ ਦਾ। ਉਸ ਲਿੰਕ ਨੂੰ ਖੋਲ੍ਹ ਕੇ ਤੁਸੀਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਸਾਡੇ Fakkar tv ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਦੇ ਰਹੋ, ਜਿਹੜੇ ਨਵੇਂ ਸਾਡੇ ਸਰੋਤੇ ਆਏ ਆ, ਕਿਉਂਕਿ ਹਰ ਰੋਜ਼ ਸ਼ਾਮ ਨੂੰ ਚਾਰ ਕੁ ਵਜੇ ਦੇ ਕਰੀਬ ਅਸੀਂ ਨਵੇਂ ਨਵੀਆਂ ਵਿਸ਼ਿਆਂ ਦੇ ਉੱਤੇ ਵੀਡੀਓ ਅਪਲੋਡ ਕਰਦੇ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।